ਕੀ ਹਾਲ ਆ ਬਾਈ ਸੁੱਖੇ?
ਬਹੁਤ ਵਧੀਆ ਬਾਈ।
ਅੱਜ ਕੀ ਪ੍ਰੋਗਰਾਮ ਹੈ ਇਹ?
ਇਹ ਪ੍ਰੋਗਰਾਮ ਬਾਈ ਮੀਂਹ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰੇ ਨਗਰ ਦੇ ਸਹਿਯੋਗ ਨਾਲ ਅੱਜ ਪ੍ਰੋਗਰਾਮ ਚਲਾਇਆ ਗਿਆ ਹੈ,
ਹੂੰ।
ਇੱਕ ਰੱਬ ਨੂੰ ਮਨਾਉਣ ਵਾਸਤੇ ਤੇ ਪਿੰਡ ਦੀ ਏਕਤਾ ਵਾਸਤੇ ਸਾਰਾ ਇਹ ਜਿਹੜਾ ਪ੍ਰੋਗਰਾਮ ਹੈ ਲਿਖਿਆ ਗਿਆ।
ਪਰਨਾ ਜਿਹੜਾ।
ਸਾਰੇ ਪਿੰਡ ਦੀ ਮਿਹਰ ਹੋਈ ਹੈ, ਸੰਗਤ ਨੇ ਸਾਰਾ ਸਹਿਯੋਗ ਦਿੱਤਾ ਆਪਣਾ।
ਅੱਛਾ।
ਤੇ ਜਿਸ ਘਰ ਗਏ ਕਿਸੇ ਘਰ ਨੇ ਭੁੱਖਾ ਨਹੀਂ ਮੁੜਿਆ ਹੈਗਾ। ਕਿਸੇ ਨੇ ਆਪਾਂ ਨੂੰ ਆਟਾ ਪਾਇਆ, ਕਿਸੇ ਨੇ ਗੁੜ ਪਾਇਆ, ਕਿਸੇ ਨੇ ਤੇਲ ਪਾਇਆ, ਕਿਸੇ ਨੇ ਪਾਥੀਆਂ ਦੀ ਸੇਵਾ ਕੀਤੀ ਤੇ ਸੰਗਤ ਨੇ ਬਹੁਤ ਸਹਿਯੋਗ ਦਿੱਤਾ ਜੀ।
ਹੂੰ। ਹੂੰ।
ਉਹਦੇ ਸਦਕਾ ਹੀ ਅੱਜ ਇਹ ਹੁਣ ਪ੍ਰੋਗਰਾਮ ਚੱਲ ਰਿਹਾ। ਤੁਸੀਂ ਮਾੜਾ ਜਿਹਾ ਦਿਖਾ ਦਿਓ ਸੰਗਤ ਨੂੰ।
ਹਾਂ, ਤੇ ਪ੍ਰਮਾਤਮਾ ਨੇ ਅੱਜ ਆਪਣੀ ਸੁਣ ਵੀ ਲਈ, ਦੇਖ ਲਓ ਮੀਂਹ ਪੈ ਗਿਆ ਹੈ ਨਾ। ਬਹੁਤ ਦਿਨਾਂ ਤੋਂ ਆਪਾਂ ਆਸ ਕਰ ਰਹੇ ਤੇ ਵੀ ਮੀਂਹ ਪਾ ਦੇ ਪ੍ਰਮਾਤਮਾ, ਮੀਂਹ ਪਾ ਦੇ ਹਨਾ, ਰੱਬ ਮੀਂਹ ਪਾ ਦੇ।
ਹਾਂ, ਮੀਂਹ ਪੂਰਾ ਪਿਆ ਜੀ, ਵਾਹਿਗੁਰੂ ਦੀ ਮਿਹਰ ਹੋਈ ਹੈ ਤੇ ਸੰਗਤ ਦਾ ਪਿਆਰ ਮਿਲਿਆ ਤੇ ਲੋਕਾਂ ਦਾ ਬਹੁਤ ਹੁੰਗਾਰਾ ਮਿਲਿਆ।
ਹਾਂ
ਇਹਦੇ ਪਿੰਡ ਦੀ ਏਕਤਾ ਹੈ ਜੀ, ਇਹਦੇ ਵਿੱਚ ਆਪਾਂ ਕੌਣ ਆ ਕਰਨ ਕਰਾਉਣ ਵਾਲੇ ਉਹ ਤਾਂ।
ਹਾਂ। ਇੱਕ ਬਾਈ ਜਿਵੇਂ ਪਹਿਲਾਂ ਹੁਣ ਜਿਵੇਂ ਪੀੜ੍ਹੀ ਹੈ ਉਹ ਤਾਂ ਮੰਨ ਲੈ ਗੁੱਡੀਆਂ ਆਹ ਫੂਕਣ ਵਾਲਾ ਰਿਵਾਜ ਹੈ ਹੀ ਨਹੀਂ ਹੈ ਨਾ। ਤੇ ਮੰਨ ਲੈ ਇਹ ਮੰਨ ਲੈ ਜਿਹੜੇ ਹੁਣ ਨਵੀਆਂ ਪੁਰਾਣੀਆਂ ਬੁੜੀਆਂ ਨੇ ਉਹਨਾਂ ਨੇ ਰਿਵਾਜ ਛੇੜਿਆ ਹੈ ਨਾ ਇਹ।
ਹਾਂ, ਇਹ ਪੁਰਾਣੀ ਸੰਸਥਾ ਚੱਲਦੀ ਆ ਰਹੀ ਹੈ। ਚਲੋ ਇਹ ਤਾਂ ਇੱਕ ਬਹਾਨਾ ਹੁੰਦਾ ਵੀ ਪਿੰਡ ਦੀ ਏਕਤਾ ਵਾਸਤੇ ਬਣਾਉਣ ਦਾ ਜੀ।
ਹਾਂ
ਤੇ ਪਿੰਡ ਦੀ ਏਕਤਾ ਹੀ ਸਭ ਤੋਂ ਜ਼ਰੂਰੀ ਹੁੰਦੀ ਹੈ, ਉਹ ਕਿਸੇ ਬਹਾਨੇ ਵੀ ਹੋਵੇ ਆਪਾਂ ਨੂੰ ਕਰਨੀ ਚਾਹੀਦੀ ਹੈ।
ਹਾਂ ਹਾਂ।
ਹਰ ਇੱਕ ਬੰਦੇ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਵੀ ਪਿੰਡ ਦੇ ਵਿੱਚ ਏਕਾ ਹੋਣਾ ਜ਼ਰੂਰੀ ਹੈ। ਇਹਦੇ ਵਿੱਚ ਹੁਣ ਸਾਰੀਆਂ ਆਪਣੀਆਂ ਕੈਟਾਗਰੀ ਸਾਰੀਆਂ ਆ ਗਈਆਂ, ਇਹਦੇ ਵਿੱਚੋਂ ਕਿਸੇ ਨੂੰ ਵੱਖ ਨਹੀਂ ਸਮਝਿਆ ਜਾਂਦਾ।
ਹੂੰ। ਹਾਂ।
ਇੱਕ ਪਿਆਰ ਮੁਹੱਬਤ ਦਾ ਸੰਦੇਸ਼ ਦਿੰਦੀ ਹੈ ਇਹ।
ਹੂੰ।
ਤਾਂ ਹੀ ਇਹ ਜਿਹੜੇ ਰੀਤੀ ਰਿਵਾਜ ਨੇ ਪਹਿਲਾਂ ਤੋਂ ਚੱਲੇ ਆ ਰਹੇ ਨੇ ਤੇ ਆਪਾਂ ਨੂੰ ਵੀ ਮਨਾਉਣੇ ਚਾਹੀਦੇ ਆ।
ਹਾਂ, ਪਹਿਲਾਂ ਕਾਫੀ ਸਮਾਂ ਹੋ ਗਿਆ ਬੰਦ ਹੋ ਗਏ ਤੇ ਨਾ ਇਹ।
ਹਾਂ, ਲੋਕਾਂ ਨੇ ਜਿਹੜਾ ਲੋਕਾਂ ਦਾ ਆਪਸੀ ਜੀਵਨ ਹੈ ਨਾ, ਉਹ ਆਪ ਹੀ ਨਿਰਭਰ ਆਪਣੇ ਤੇ ਹੀ ਹੋ ਗਿਆ। ਉਹ ਭੁੱਲ ਗਏ ਚੀਜ਼ਾਂ ਨੂੰ।
ਹਾਂ ਹਾਂ।
ਤੇ ਕਹਿੰਦਾ ਮਈਆਂ ਤੇ ਜੋ ਕੁਛ ਹੈ, ਮਈਆਂ ਜਾਂ ਪੈਸਾ ਜਾਂ ਕੁਛ ਵੀ ਆ, ਪੈਸਾ ਪੂਸਾ ਕੁਛ ਨਹੀਂ ਹੁੰਦਾ।
ਹੂੰ।
ਤੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਮਕਸਦ ਹੁੰਦਾ ਪਿਆਰ ਮੁਹੱਬਤ ਤੇ ਏਕਤਾ।
ਹਾਂ। ਅੱਜ ਇਹ ਪ੍ਰੋਗਰਾਮ ਕਰਿਆ ਤੁਸੀਂ, ਦੇਖ ਲਾ ਅੱਜ ਪ੍ਰਮਾਤਮਾ ਨੇ ਸਭ ਦੀ ਸੁਣ ਲਈ।
ਹਾਂਜੀ, ਬਹੁਤ ਜ਼ਿਆਦਾ ਤੇ ਇੰਨਾ ਮਾਈਆਂ ਦਾ ਪਿਆਰ, ਮੈਂ ਕਹਿੰਦਾ ਸਭ ਤੋਂ ਵੱਧ ਕੇ ਧੰਨਵਾਦ ਜਾਣਦੇ ਆ ਇਹਨਾਂ ਬੀਬੀਆਂ ਦੇ ਜਿਨ੍ਹਾਂ ਨੇ ਇੰਨਾ ਪਿਆਰ ਮੁਹੱਬਤ।
ਤੇ ਜਿਹੜੀਆਂ ਫਸਲਾਂ ਬਾਈ ਰੁਕੀਆਂ ਹੋਈਆਂ ਦੀਆਂ ਮੰਨ ਲਾ ਮੀਂਹ ਕਣੀ ਤਰਸ ਰਹੀਆਂ ਦੀਆਂ, ਉਹ ਵੀ ਮੰਨ ਲੈ ਹੁਣ ਬਹਾਲ ਹੋ ਜਾਣਗੀਆਂ ਮਾੜਾ ਮੋਟਾ ਨਾ।
ਨਹੀਂ, ਉਹ ਵੀ ਇੱਕੋ ਗੱਲ ਹੋ ਜਾਂਦੀ ਆ ਜੀ। ਤਾਂ ਜਿਵੇਂ ਵੀ ਹੁਣ ਆਪਾਂ ਨਾ ਪਿਆਰ ਮੁਹੱਬਤ ਆਪਣੇ ਚ ਹੁੰਦਾ ਹੈ, ਆਪਾਂ ਵੀ ਉੱਦਾਂ ਕਹਿੰਦੇ ਵੀ ਚਾਰ ਭਾਈ ਇਕੱਠੇ ਹੋਈਏ ਤੇ ਆਪਣੇ ਦੇ ਵੀ ਵਿੱਚ ਗਰੋਥ ਹੁੰਦੀ ਹੈ ਨਾ।
ਹਾਂ ਹਾਂ
ਇਦਾਂ ਜਦੋਂ ਇਨਸਾਨ ਇਨਸਾਨ ਇਕੱਠੇ ਹੁੰਦੇ ਨੇ, ਉਹਨਾਂ ਦੀ ਵੀ ਗਰੋਥ ਹੁੰਦੀ ਹੈ।
ਹਾਂ।
ਪਿਆਰ ਮੁਹੱਬਤ ਜੇ ਇਕੱਠੇ ਹੋਵਾਂਗੇ ਫੇਰ ਹੀ ਵੱਧਦਾ ਨਾ, ਫੇਰ ਹੀ ਆਪਾਂ ਇੱਕ ਦੂਜੇ ਨੂੰ ਕਹਿ ਦਿੰਦੇ ਆ ਵੀ ਜੀਤ ਸਿਆਂ ਭਾਈ ਤੂੰ ਵਧੀਆ ਯਾਰ ਕੰਮ ਕੀਤਾ ਜਾਂ ਤੂੰ ਵਧੀਆ ਸਭ ਮੇਰੇ ਨਾਲ ਖੜਿਆ ਹਨਾ।
ਹੂੰ। ਹਾਂ।
ਐਂ ਇਹ ਪਿਆਰ ਮੁਹੱਬਤ ਦਾ ਸੰਦੇਸ਼।
ਮਾੜਾ ਪ੍ਰੋਗਰਾਮ ਦਿਖਾ ਦਿਓ ਓਏ।
ਅੱਗ ਨਹੀਂ ਮੱਚਦੀ ਥੱਲੇ ਰੱਖੀ। ਓਏ ਆ ਜੂਤਾ ਬਰਾੜੀ ਮੜਾ ਫਿਰ ਇੱਧਰ ਤੱਕ ਥੋੜਾ ਜਿਹਾ। ਤੂੰ ਵੀ ਗੁੱਡੀ ਫੂਕਣਾ ਹੈ?
ਹਾਂ ਬਾਈ, ਗੁੱਡੀ ਫੂਕਣ ਆਇਆ।
ਦੇਖ ਲੈ, ਪ੍ਰਮਾਤਮਾ ਨੇ ਅੱਜ ਸੁਣ ਲਈ, ਅੱਜ ਪਹਿਲੀ ਗੱਲ ਗੁੱਡੀ ਫੂਕੀ ਹੈ ਨਾ।
ਮਖਾ ਰੰਗ ਬੰਨ ਤੇ ਜਮਾ ਐ ਰੱਬ ਨੇ ਨਾ ਨਜ਼ਾਰਾ ਲਿਆ ਤਾ ਬਾਈ।
ਜਿਵੇਂ ਮੰਨ ਲੈ ਜਿਵੇਂ ਪਹਿਲਾਂ ਬੁੜੀਆਂ ਮਨਾਇਆ ਕਰਦੇ ਤੇ ਇਹ ਤਿਉਹਾਰ ਨੂੰ, ਹੁਣ ਜਿਹੜੇ ਨਵੀਂ ਪੀੜ੍ਹੀ ਉਹ ਨਹੀਂ ਮਨਾਉਂਦੀ ਹੈ ਨਾ।
ਹਾਂ, ਅੱਜ ਕੱਲ ਦੀ ਨਵੀਂ ਪੀੜ੍ਹੀ ਜਮਾ ਬਈ ਇਹ ਤਿਉਹਾਰਾਂ ਨੂੰ ਭੁੱਲ ਚੁੱਕੀ ਹੈ।
ਤੇ ਜੇ
ਪਹਿਲਾਂ ਦੇਖ ਹਰ ਗਰਮੀਆਂ 'ਚ ਜਦੋਂ ਮੀਂਹ ਨਾ ਪੈਂਦਾ, ਹਰੇਕ ਪਿੰਡ 'ਚ ਇਹ ਗੁੱਡੀ ਫੂਕੀ ਜਾਂਦੀ ਸੀ ਜ਼ਰੂਰ ਵੀ ਮੀਂਹ ਪੈ ਜੇ।
ਹਾਂ, ਜੇ ਅੱਜ ਤੋਂ 10 ਦਿਨ ਪਹਿਲਾਂ ਗੁੱਡੀ ਫੂਕੀ ਹੁੰਦੀ, ਮੀਂਹ ਪੈ ਜਾਣਾ ਨਾ।
ਮੀਂਹ ਪੈ ਜਾਂਦਾ ਬਈ। ਅੱਜ ਸਾਰਾ ਰੱਬ ਨੇ ਸੁਣ ਲਿਆ, ਦੇਖ ਸਾਰਾ ਪਿੰਡ ਆ ਰਿਹਾ ਉਰੇ ਆ ਕੇ ਪੱਟਣ ਲੈ ਰਿਹਾ, ਗੁੱਡੀ ਨੂੰ ਫੂਕਣ ਲੈ ਰਿਹਾ।
ਆਪਾਂ ਕੋਟ ਵਾਲੇ ਅੱਡੇ ਤੇ ਖੜਿਆ ਨਾ ਹੁਣ।
ਹਾਂ।
ਇੱਧਰ ਰੋਡ ਚੱਲਦਾ, ਆਪਣੇ ਪਿੰਡ ਦੀ ਜੂ ਇੱਧਰ ਰਹਿ ਗਈ, ਆਪਣਾ ਪਿੰਡ ਇੱਧਰ ਹੀ ਸਾਈਡ ਰਹਿ ਗਿਆ। ਚਲੋ ਹੁਣ ਗਿੱਧੇ ਦਾ ਪ੍ਰੋਗਰਾਮ।
ਛੱਡ ਕੇ ਬਾਗੀ ਨੀ, ਹਾਏ, ਜੇ ਕਿਤੇ ਪਹਿਲਾਂ ਮਰ ਜਾਂਦੀ, ਸਾਨੂੰ ਪਹਿਲਾਂ ਸੁੱਖ ਹੋ ਜਾਂਦਾ। ਨੀ ਤੂੰ ਕਿੱਥੇ ਬਾਗੀ ਨੀ? ਨੀ ਲੋਕ ਮਾਰ ਰੱਖੇ ਸੀ ਗਰਮੀ ਨਾਲ ਤੈਂ ਤਾਂ, ਜੇ ਪਹਿਲਾਂ ਮਰੀ ਹੁੰਦੀ, ਪਹਿਲਾਂ ਮੀਂਹ ਪੈ ਜਾਂਦਾ। ਹਾਏ ਗੁੱਡੀਏ, ਹਾਏ ਗੁੱਡੀਏ, ਨੀ ਤੂੰ ਛੱਡ ਕੇ ਬਾਗੀ ਨੀ। ਜੇ ਪਹਿਲਾਂ ਮਰ ਜਾਂਦੀ ਆ, ਇੰਨੇ ਲੋਕ ਪਹਿਲਾਂ ਖੁਸ਼ ਹੋ ਲੈਂਦੇ, ਅੱਜ ਵੀ ਖੁਸ਼ ਕਰੇ ਨੇ। ਹਾਏ, ਨੀ ਮਰ ਗਈ।
ਆ ਬਾਈ ਦੇਖ ਲੈ, ਆਪਣਾ ਪਟਾਲ ਤੋਂ ਆਇਆ ਹੈ।
ਹਾਂਜੀ ਵੀਰੇ।
ਤੇ ਆਪਣੇ ਪਿੰਡ ਰਾਮਪੁਰੇ ਵਾਲੇ ਗੁੱਡੀ ਫੂਕੀ ਹੈ।
ਮੈਂ ਤਾਂ ਸਪੈਸ਼ਲ ਆਇਆ ਪਟਾਲ ਤੋਂ, ਕਿਉਂਕਿ ਇੰਨਾ ਅਥਾਹ ਪਿਆਰ ਦੇਖਣ ਨੂੰ ਕਿਤੇ ਹੀ ਮਿਲਦਾ ਹੈ। ਇਹ ਚੀਜ਼ਾਂ ਹੁਣ ਦੇਖਣ ਨੂੰ ਮਿਲਦੀਆਂ ਨਹੀਂ, ਅਲੋਪ ਹੋ ਗਈਆਂ ਵੀਰੇ।
ਸਹੀ ਗੱਲ ਹੈ।
ਰਲ ਮਿਲ ਕੇ ਰਿਹਾ ਕਰੋ ਯਾਰ, ਹੱਸਦੇ ਖੇਡਦੇ ਰਿਹਾ ਕਰੋ ਨਾਲ।
ਰੀਤੀ ਰਿਵਾਜ ਖਤਮ ਹੀ ਹੋ ਗਏ ਬਾਈ, ਹੈ ਨਾ? ਇਹ ਅਸਲ ਕਿਸੇ ਕਿਸੇ ਟਾਵੇਂ ਟਾਵੇਂ ਪਿੰਡ 'ਚ ਹੀ ਰਹਿ ਗਏ ਹੁਣ।
ਹਾਂ।
ਇਹ ਦੁਬਾਰੇ ਚਲਾਓ ਕੰਮ ਆਪਾਂ।
ਸਹੀ ਗੱਲ ਹੈ ਬਾਈ, ਸਹੀ ਗੱਲ ਹੈ।
ਮੈਂ ਮੈਂ ਹੋ ਗਈ। ਹਾਂ। ਤੂੰ ਤੂੰ ਖਤਮ ਹੋ ਗਈ। ਕਿਸੇ ਨੂੰ ਕੋਈ ਚਾਹੁੰਦਾ ਨਹੀਂ, ਕੋਈ ਬੁਲਾਉਂਦਾ ਨਹੀਂ, ਬਾਈ ਨੂੰ ਬਾਈ ਨਹੀਂ
ਇਹ ਪ੍ਰੋਗਰਾਮ ਬਾਈ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਫੇਰ ਬਣਦਾ ਨਾ ਇਹ।
ਹਾਂਜੀ ਵੀਰੇ।
ਇਹ ਇਕੱਲੇ ਦਾ ਵੀ ਕੰਮ ਨਹੀਂ ਹੈਗਾ ਵੀ ਆਪਾਂ ਇਕੱਲੇ ਚਾਰ ਗੁਲਗੁਲੇ ਪਕਾ ਕੇ ਗੁੱਡੀ ਫੂਕ ਦਾਂਗੇ। ਜੇ ਵਿਹੜੇ ਦਾ ਸਹਿਯੋਗ ਹੋਊਗਾ, ਪਿੰਡ ਦਾ ਸਹਿਯੋਗ ਹੋਊਗਾ, ਤਾਂ ਪਰਮਾਤਮਾ ਕਿਰਪਾ ਕਰੂਗਾ ਨਾ।
ਜੀ ਬਾਈ ਜੀ।
ਸਹੀ ਗੱਲ ਹੈ ਬਾਈ, ਨਾਲੇ ਐਂ ਆ ਭਾਈਚਾਰਾ ਬਣਿਆ ਰਹਿੰਦਾ ਇਹ ਚੀਜ਼ਾਂ ਨਾਲ।
ਨੀ ਤੂੰ ਤਾਂ ਬਾਹਲੀ ਚੰਗੀ ਸੀ, ਹਾਏ, ਨੀ ਤੂੰ ਛੱਡ ਕੇ ਬਾਗੀ ਨੀ। ਜੇ ਤੂੰ ਪਹਿਲਾਂ ਮਰੀ ਹੁੰਦੀ, ਰੱਬ ਮੀਂਹ ਪਾ ਦਿੰਦਾ। ਹਾਏ।
ਅੱਜ ਵੀ ਚੰਗਾ ਕਰਿਆ ਪਹਿਲਾਂ, ਮੈਂ ਕਿਉਂ ਨਹੀਂ ਮਰ ਗਿਆ ਨੀ? ਤੇ ਵਾਹਿਗੁਰੂ ਖੁਸ਼ ਹੈ ਤੇ ਪਿੰਡ ਦਾ ਖੁਸ਼ ਹੈ ਤੇ ਬਹੁਤ ਵਧੀਆ ਪ੍ਰੋਗਰਾਮ ਹੋਇਆ।
ਤੇ ਮੀਂਹ ਫੁੱਲੋ ਫੁੱਲ ਪੈ ਰਿਹਾ ਨਾ, ਵਧੀਆ ਹੁਣ।
ਪੂਰਾ ਜੀ ਪੂਰਾ, ਹਾਲੇ ਤਾਂ ਬਹੁਤ ਕੁਝ ਹੋਣਾ ਹੈ ਤੇ ਪਿੰਡ ਦੇ ਸਾਥ ਨਾਲ ਤੇ ਭਾਈਚਾਰਾ ਸਹਿਯੋਗ ਨਾਲ ਹੀ ਹੋ ਰਿਹਾ।
ਹਾਂ। ਤੇ ਬੱਚੇ ਵੀ ਪੂਰੇ ਖੁਸ਼ ਨੇ, ਆ ਦੇਖੋ।
ਪੰਜਾਬ ਸਰਕਾਰ ਵੀ ਆ ਰਹੀ।
ਹਾਂ, ਉਹ ਪੰਜਾਬ ਸਰਕਾਰ ਦੀ ਗੱਡੀ ਖੜੀ ਹੈ।
ਲੈ ਹੋਰ ਪਾ ਦੋ, ਅੱਧੇ
ਕਿਉਂ ਜੀ ਸਰਪੰਚ ਸਾਹਿਬ, ਕੀ ਹਾਲ ਹੈ?
ਠੀਕ ਹੈ ਜੀ, ਵਧੀਆ ਜੀ।
ਤੇ ਜੇ ਇਹ ਗੁੱਡੀ ਦੇਖ ਲੈ, ਅੱਜ ਤੋਂ 10 ਦਿਨ ਪਹਿਲਾਂ ਫੂਕੀ ਹੁੰਦੀ, ਮੀਂਹ ਵਧੀਆ ਪੈ ਜਾਂਦਾ ਨਾ।
ਬਹੁਤ ਵਧੀਆ ਜੀ, ਹਾਂ।
ਤੇ ਜਿਹੜੇ ਆਪਣੀ ਹੁਣ ਮੰਨ ਲੈ ਨਵੀਂ ਪੀੜ੍ਹੀ ਹੈ ਤਾਂ ਮੰਨ ਲੈ ਪ੍ਰੋਗਰਾਮ ਭੁੱਲ ਗਏ, ਤਿਉਹਾਰ ਭੁੱਲ ਗਿਆ ਨਾ।
ਭੁੱਲ ਗਏ, ਹਾਂ। ਪਰਮਾਤਮਾ ਨੂੰ ਚੇਤੇ ਜ਼ਰੂਰੀ ਹੈ ਰੱਖਣਾ। ਮੀਂਹ ਤਾਂ ਪਰਮਾਤਮਾ ਦੀ ਕਰਿਸ਼ਮਾ ਹੈਗਾ। ਜੇ ਆਪਾਂ ਪਹਿਲਾਂ ਇਹ ਹੁਣ ਬਾਬੇ ਕਾਲੂ ਨਾਥ ਤੇ ਪੁੰਨ ਕਰਿਆ ਆਪਾਂ ਨੇ, ਉੱਤੇ ਚਾਰ ਕੜਾਹੇ ਕੱਢੇ ਤੇ ਜੀ।
ਮੀਂਹ ਪਿਆ, ਹਾਂ।
ਫਿਰ ਉਦੋਂ ਬਾਅਦ ਅੱਠ ਕੜਾਹੇ ਕੱਢੇ ਆਪਾਂ। ਚਾਰ ਕੜਾਹੇ ਦੀ ਮੀਂਹ ਵਾਧੂ ਵਰਸਿਆ। ਇਹ ਪਰਮਾਤਮਾ ਨੂੰ ਯਾਦ ਰੱਖਣਾ ਚਾਹੀਦਾ, ਲੋਕ ਪਰਮਾਤਮਾ ਨੂੰ ਭੁੱਲ ਗਏ। ਬੇਈਮਾਨਾ ਜ਼ਿਆਦਾ ਵਧ ਗਿਆ।
ਅੱਜ ਇਹ ਦੇਖ ਲੈ ਪਰੰਪਰਾ ਮੰਨ ਲੈ ਸ਼ੁਰੂ ਕਰੀ ਸੀ ਆਪਣੇ ਪਿੰਡ ਦਿਆਂ ਨੇ ਤੇ ਅੱਜ ਇਹ ਮੰਨ ਲੈ ਪਰਮਾਤਮਾ ਨੇ ਸੁਣ ਲਈ।
ਹਾਂ ਜੀ, ਹਾਂ, ਬਹੁਤ ਵਧੀਆ। ਇੰਦਰ ਦੇਵਤਾ ਦਾ, ਪਰਮਾਤਮਾ ਦਾ ਬਹੁਤ ਸ਼ੁਕਰਾਨਾ ਕਰਦੇ ਹਾਂ ਵੀ ਬਹੁਤ ਵਧੀਆ ਆਪਣੇ ਬਾਰਿਸ਼ ਹੋਈ ਹੈ।
ਆ ਗੁਰਵਿੰਦਰ ਕਹਿੰਦਾ ਬਾਈ ਮੈਂ ਵੀ ਕਹਿੰਦਾ ਗੁੱਡੀ।
ਤੂੰ ਮਰ ਗਈ ਨੀ, ਅੱਜ ਰੱਬ ਵੀ ਰੋਇਆ ਨੀ। ਨੀ ਤੂੰ ਮਰ ਗਈ, ਅੱਜ ਰੱਬ ਰਵਾਤਾ। ਆ ਦੇਖ ਲੈ, ਸਾਰਾ ਪਿੰਡ ਰੋਣ ਲੈ ਰੇ। ਹਾਏ।
ਕਰ, ਦੁਬਾਰੇ ਕਰ। ਚੱਲ ਯਾਰ।
ਬਾਈ, ਸਾਨੂੰ ਬੁੜੀਆਂ ਵਾਂਗੂ ਤਾਂ ਪਿੱਟਣਾ ਨਹੀਂ ਆਉਂਦਾ, ਅਸੀਂ ਤਾਂ ਅੰਦਰੋਂ ਅੰਦਰ ਹੀ ਰੋਣ ਲੈ ਰਹੇ ਆਂ। ਆ ਰੱਬ ਵੀ ਰੋ ਪਿਆ, ਆ ਸਾਡੀ ਗੁੱਡੀ ਮਰ ਗਈ ਅੱਜ। ਹਾਏ।
ਉਹਨਾਂ ਵਾਂਗੂ ਤਾਂ ਕਰ, ਬੁੜੀਆਂ ਵਾਂਗੂ ਉਹ ਲੱਤਾਂ 'ਚ ਲੱਤ ਮਾਰ ਕੇ ਕਰੀ ਓਏ।
ਪਿੱਟਿਆ ਕਰਦੇ ਨੇ।